ਤੁਰਿਆ ਚੱਲ ਪੰਜਾਬ ਸਿਆਂ ਬੜੀ ਲੰਮੀ ਵਾਟ ਐ ਝੂਠ ਫਿਰੇ ਬੁੱਕ ਦਾ ਤੇ ਸੱਚਿਆਂ ਦੀ ਘਾਟ ਐ ਨਸ਼ਿਆਂ ਨੇ ਪੀੜੀ ਤੇਰੀ ਕੀਤੀ ਬਰਬਾਦ ਐ ਪੈਸੇ ਦੇ ਆ ਪੁੱਤਾਂ ਨੂੰ ਪੰਜਾਬ ਕਿੱਥੇ ਯਾਦ ਐ ਲੁੱਟਦੇ ਨੇ ਜੋ ਸਾਲਾਂ ਤੋਂ ਜੋ ਭਜਦੇ ਨੇ ਸਵਾਲਾਂ ਤੋਂ ਪੰਜਾਬੀ ਕੌਮ ਨੂੰ ਖਤਰਾ ਐ ਇਹ ਦਿੱਲੀ ਦੇ ਦਲਾਲਾਂ ਤੋਂ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਰਾਜ ਕੱਕੜਾ ਆਪ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਐ ਸੋ ਆਓ ਇਸ ਵਾਰ ਉਹਨਾਂ ਦਾ ਸਾਥ ਦਿਈਏ ਕਿਦੇ ਪੰਜਾਬ ਦੇ ਹੱਕ 'ਚ ਖਲੋਂਦੇ ਨੇ ਪੰਜਾਬ ਦੀ ਆਵਾਜ਼ ਬੰਦੇ ਨੇ ਸੋ ਇਸ ਵਾਰ ਵੋਟਾਂ ਪਾਉਣ ਲੱਗੇ ਇਹ ਯਾਦ ਰੱਖਿਓ ਕਿ ਪੰਜਾਬ ਨੂੰ ਨਕਸ਼ਿਆਂ ਦੇ ਵਿੱਚ ਕਿੰਨੇ ਧੱਕਿਆ ਕਿੰਨੇ ਰੋਲਿਆ ਤੇ ਬਚਾਉਣ ਲਈ ਕੌਣ ਅੱਗੇ ਆਇਆ ਸੋ ਭਾਈ ਅਮਰਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ ਆਓ ਉਹਨਾਂ ਦੇ ਹੱਕ ਦੇ ਵਿੱਚ ਖਲੋਈਏ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਫੀਰਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਸ਼ਹੀਦ ਭਾਈ ਬੈਂਸ ਸਿੰਘ ਦੇ ਸੁਪੁੱਤਰ ਉਹ ਚੋਣ ਲੜ ਰਹੇ ਨੇ ਲਧਿਆਣਾ ਤੋਂ ਕਮਲਜੀਤ ਸਿੰਘ ਬਰਾੜ ਚੋਂ ਲੜ ਰਹੇ ਨੇ ਇਸ ਵਾਰ ਜਦੋਂ ਵੋਟ ਪਾਓਗੇ ਤਾਂ ਇਹ ਯਾਦ ਰੱਖਿਓ ਕਿ ਦਿੱਲੀ ਦੀਆਂ ਗਰੂਹਾਂ ਦੇ ਉੱਪਰ ਜਿਹੜਾ 800 ਕਿਸਾਨ ਸਾਡਾ ਸ਼ਹੀਦ ਹੋਇਆ ਉਹ ਯਾਦ ਰੱਖਿਓ ਬਰਗਾੜੀ ਦੇ ਵਿੱਚ ਰੋਲਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਯਾਦ ਰੱਖਿਓ ਬਹਿਬਲ ਕਲਾ ਗੋਲੀ ਕਾਂਡ ਯਾਦ ਰੱਖਿਓ ਜਿਨ੍ਹਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਰੋਲਿਆ ਉਹ ਯਾਦ ਰੱਖਿਓ ਸਰਕਾਰੀ ਸ਼ਹਿ ਦੇ ਉੱਪਰ ਹੁੰਦਾ ਤਿਆਂ ਪੁੱਤਾਂ ਦੀ ਕੁੱਟਮਾਰ ਉਹ ਯਾਦ ਰੱਖਿਓ ਸੋ ਆਓ ਉਹਨਾਂ ਦੇ ਹੱਕ 'ਚ ਖਲੋਈਏ ਜਿਹੜੇ ਪੰਜਾਬ ਲਈ ਦਰਦ ਰੱਖਦੇ ਨੇ ਜਿਹੜੇ ਪੰਜਾਬ ਦੇ ਹੱਕ 'ਚ ਖਲੋਂਦੇ ਨੇ ਪੰਜਾਬ ਦੀ ਆਵਾਜ਼ ਬੰਦੇ ਨੇ ਸੋ ਬਹੁਤ ਬਹੁਤ ਧੰਨਵਾਦ